ਹੈਲੋ, ਨਮਸਕਾਰ ਸਰ, ਮੇਰਾ ਨਾਮ ਨੀਲਮ ਹੈ। ਕੱਲ੍ਹ ਰਾਤ ਨੂੰ 1 ਵਜੇ ਮੇਰੀ IVY hospital ਤੋਂ ਮੇਰੇ ਘਰ ਨੂੰ ਫੋਨ ਕੀਤਾ ਗਿਆ ਔਰ ਮੇਰੀ ਡੈਥ ਕਲੀਅਰ ਕਰ ਦਿੱਤੀ ਗਈ ਸਰ। ਔਰ ਮੇਰੇ ਸਾਰੇ ਪਰਿਵਾਰ ਨੂੰ ਬਹੁਤ ਨੁਕਸਾਨ ਪਹੁੰਚਿਆ। ਰਾਤ ਨੂੰ 1:30 ਵਜੇ ਸਰ, ਮੇਰਾ ਸਾਰਾ ਪਰਿਵਾਰ ਮੇਰੇ ਕੋਲ ਪਹੁੰਚੇ ਸਰ। ਸਰ, ਇਹ ਪੂਰੀ ਲਾਪਰਵਾਹੀ ਨਾਲ ਇਹ ਕੰਮ ਹੋਇਆ। ਮੇਰੀ ਆਈਡੀ ਮੇਰੀ ਬਾਂਹ 'ਤੇ ਲੱਗੀ ਹੋ ਸਰ, ਉਹ ਵੀ ਨਹੀਂ ਚੈੱਕ ਕੀਤੀ ਗਈ ਸਰ। ਘੱਟੋ ਘੱਟ ਧਿਆਨ ਦੇਣਾ ਚਾਹੀਦਾ ਸਰ। ਮੇਰੇ ਬੇਟੇ ਦਾ ਵੀ ਇਸ ਟਾਈਮ 'ਤੇ BP high ਹੈ ਔਰ ਉਹਦਾ ਕੌਣ ਜ਼ਿੰਮੇਵਾਰ ਹੈ ਸਰ? ਮੇਰੇ ਪਰਿਵਾਰ ਨਾਲ ਸਰ, ਪੂਰਾ ਪਰਿਵਾਰ ਰਾਤ ਨੂੰ 1:30 ਵਜੇ ਸਰ ਪਹੁੰਚਿਆ ਮੇਰੇ ਕੋਲ। ਔਰ ਮੇਰੀ ਬਹੂ ਪ੍ਰੈਗਨੈਂਟ ਸੀ ਸਰ, ਉਹ ਵੀ ਨੀਚੇ ਲੇਟਣ ਲੱਗ ਗਈ ਸੁਣ ਕੇ ਕਿ ਮੰਮੀ ਦੀ ਡੈਥ ਹੋ ਗਈ ਸਰ। 3-4 ਦਿਨ ਤੋਂ ਸਰ ਮੈਂ ਐਡਮਿਟ ਹਾਂ ਸਰ। ਜੀ ਸਰ, ਇਸ ਗੱਲ ਤੋਂ ਥੋੜ੍ਹਾ ਧਿਆਨ ਦਿੱਤਾ ਜਾਵੇ ਕਿ ਇੰਨੀ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਡਾਕਟਰ ਪੰਕਜ ਨੇ ਮੇਰੇ ਪਾਪਾ ਨੂੰ ਫੋਨ ਕਰਕੇ ਰਾਤ ਨੂੰ ਬੁਲਾ ਲਿਆ ਸਰ।
ਸਰ, ਮੇਰਾ ਨਾਮ ਮਨਜੀਤ ਸਿੰਘ ਆ ਜੀ।
ਇਹ ਕੀ ਪਰੇਸ਼ਾਨੀ ਹੋਈ ਤੁਹਾਨੂੰ?
ਸਰ, ਮੇਰੇ ਮਦਰ ਸੀਗੇ ਜੋ ਕਿ IVY hospital Chandigarh admit ਸੀਗੇ, 16 ਤਰੀਕ ਦੇ ਐਡਮਿਟ ਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਸਰ। ਤੇ ਕੱਲ੍ਹ ਰਾਤ ਨੂੰ ਸਾਨੂੰ ਕਾਲ ਆਈ ਆ ਹਸਪੀਟਲ ਵੱਲੋਂ ਕਿ ਤੁਹਾਡੇ ਜਿਹੜੇ ਮਦਰ ਆ ਉਹ ਐਕਸਪਾਇਰ ਹੋ ਗਏ ਆ, ਤੁਸੀਂ ਜਲਦੀ ਤੋਂ ਜਲਦੀ ਪਹੁੰਚੋ। ਤੇ ਸਰ, ਅਸੀਂ ਉੱਥੇ ਪਹੁੰਚੇ ਆ ਤੇ ਡਾਕਟਰ ਨਾਲ ਗੱਲ ਹੋਈ ਆ, ਕਹਿੰਦੇ ਕਿ ਤੁਹਾਡੇ ਜਿਹੜੇ ਮਦਰ ਆ ਉਹ ਨੋ ਮੋਰ, ਹੈ ਨਹੀਂ ਹੁਣ ਦੁਨੀਆ ਦੇ ਉੱਤੇ। ਤੇ ਸਾਨੂੰ ਬੜਾ ਲੱਗਿਆ ਕਿਉਂਕਿ ਅਸੀਂ ਉਹਨਾਂ ਨਾਲ ਪਹਿਲਾਂ ਫੋਨ ਤੇ ਗੱਲਬਾਤ ਕਰਦੇ ਰਹੇ ਹਾਂ, ਅਸੀਂ ਉਹਨਾਂ ਨਾਲ ਆਉਂਦੇ ਜਾਂਦੇ ਰਹੇ ਹਾਂ, ਮਿਲਦੇ ਰਹੇ ਉਹਨਾਂ ਟਾਈਮਲੀ, ਤੇ ਉਹ ਸਹੀ ਸੀ, ਇੱਕਦਮ ਫਿਟ ਸੀਗੇ। ਤੇ ਜਦੋਂ ਸਰ ਇਹ ਸਾਨੂੰ ਇਸ ਬਾਰੇ ਪਤਾ ਲੱਗਿਆ ਤਾਂ ਅਸੀਂ ਉਹਨਾਂ ਡਾਕਟਰ ਨਾਲ ਗੱਲ ਕੀਤੀ ਹੈ ਕੰਸਰਨ ਨਾਲ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਬਾਰੇ ਕੁਝ ਨਹੀਂ ਕਰ ਸਕਦੇ, ਸਾਡੇ ਵੱਲੋਂ ਨੋ ਆ। ਫਿਰ ਅਸੀਂ ਸਾਨੂੰ ਬੋਡੀ ਦਿਖਾਈ ਜਾਵੇ। ਜਦੋਂ ਸਰ ਬੋਡੀ ਆਪਾਂ ਦੇਖੀ ਆ ਤੇ ਉਹ ਬੋਡੀ ਕਿਸੇ ਹੋਰ ਦੀ ਨਿਕਲੀ। ਉਹਦੇ ਨਾਲ ਕੀ ਹੋਇਆ ਕਿ ਉਹਨਾਂ ਦੇ ਵਿੱਚ ਇੱਕ ਅਫੜਾ ਤਫੜੀ ਦਾ ਮਾਹੌਲ ਹੋ ਗਿਆ ਕਿ ਜਿੱਦਾਂ ਕਿ ਮੰਨ ਲਓ ਕਹਿ ਸਕਦੇ ਹਾਂ ਆਪਾਂ ਕਿ ਉਹਨਾਂ ਨੂੰ ਹੌਚ-ਪੌਚ ਹੋ ਗਿਆ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹਨਾਂ ਨੇ ਮਤਲਬ ਰੋਂਗ ਪ੍ਰੈਕਟਿਸ ਕੀਤੀ ਆ ਸਾਡੇ ਨਾਲ। ਸਾਨੂੰ ਮਤਲਬ ਮੈਂਟਲੀ ਬਹੁਤ ਹਰਾਸ ਹੋਏ ਅਸੀਂ ਇਸ ਗੱਲ ਤੋਂ। ਜਦੋਂ ਅਸੀਂ ਐਕਚੁਅਲ ਪੇਸ਼ੈਂਟ ਸਾਡੇ ਮਦਰ ਦੇ ਕੋਲ ਗਏ ਆ ਤਾਂ ਉਹ ਬਿਲਕੁਲ ਸਹੀ ਸੀਗੇ ਉੱਥੇ।
ਤਾਂ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਇਹ ਇਹਨਾਂ ਨੇ ਸਾਨੂੰ ਮੈਂਟਲੀ ਹਰਾਸ ਕੀਤਾ, ਸਾਡੇ ਪਰਿਵਾਰ ਤੇ ਬਹੁਤ ਅਸਰ ਪਿਆ ਇਸ ਚੀਜ਼ ਦਾ। ਅਸੀਂ ਹਜੇ ਵੀ ਇਸ ਹਾਦਸੇ ਤੋਂ ਉੱਭਰ ਨਹੀਂ ਪਾ ਰਹੇ ਹਾਂ। ਰਾਤ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਪੂਰਾ ਪਰਿਵਾਰ।
ਕੀ ਤੁਸੀਂ ਇਹਦੇ ਬਾਰੇ ਇਦਾਂ ਦੀ ਜਿਹੜੀ ਦਿੱਕਤ ਹੋਈ ਹੈ, ਉਹਦੇ ਬਾਰੇ ਕੋਈ ਕੰਪਲੇਂਟ ਕੀਤੀ ਕਿਸੇ ਨੂੰ?
ਸਰ, ਅਸੀਂ ਇਹਨਾਂ ਦਾ ਜਿਹੜਾ ਹਸਪੀਟਲ ਦਾ ਪ੍ਰਸ਼ਾਸਨ ਆ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਲੇਕਿਨ ਸਾਨੂੰ ਕੋਈ ਸੰਤੁਸ਼ਟ ਜਵਾਬ ਨਹੀਂ ਮਿਲਿਆ ਸਰ।
ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਜੋ ਵੀ ਲਾਪਰਵਾਹੀ ਹੋਈ ਆ, ਉਸ ਦੇ ਵਿੱਚ ਜੋ ਵੀ ਮਤਲਬ ਪਰਸਨ ਇਨਵੋਲਵ ਆ ਜਾਂ ਇਹਨਾਂ ਦਾ ਸਿਸਟਮ ਆ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਸਰ।